ਮੈਂ ਗੋਲਗੱਪੇ ਖਾਣੇ ਮੰਮਾ।
ਠੀਕ ਆ। ਆ ਲੈ, ਅਭੀ ਨੂੰ ਕਹਿ ਤੈਨੂੰ ਲਿਆ ਦੂਗਾ, ਤੂੰ ਨਹੀਂ ਬਾਜ਼ਾਰ ਜਾਣਾ, ਠੀਕ ਆ?
ਠੀਕ ਹੈ। ਅਭੀ ਭਾ, ਤੈਨੂੰ ਗੋਲਗੱਪੇ ਲੈ ਕੇ ਦੇ।
ਜਾ, ਮੈਂ ਨਹੀਂ ਜਾਣਾ ਬਾਜ਼ਾਰ, ਗੋਡੇ ਗੋਡੇ ਰਾਤ ਹੋਈ ਇੰਨੀ, ਟ੍ਰੈਫਿਕ ਪਤਾ ਕਿੰਨਾ ਬਾਹਰ ਹੈ।
ਲਿਆ ਦੇ ਹਾਂ, ਤੈਨੂੰ ਵੀ ਦੇ ਦੂੰਗੀ। ਇੱਥੇ ਕਿਹੜਾ ਮੀਟਿੰਗ ਤੇ ਬੈਠਾ ਏ, ਗੇਮ ਹੀ ਖੇਡਣੇ ਏ ਮੰਨੂ ਦੇ ਪੰਨੂ ਪਾ ਨਾਲ। ਜਾ ਲਿਆ ਦੇ।
ਮੈਂ ਨੀ ਲਿਆਣ ਕੇ ਦੇਣੇ।
ਕਿਉਂ, ਤੈਨੂੰ ਕੀ ਬਿਮਾਰੀ ਵਾ? ਮੰਨੂ, ਤੂੰ ਲਿਆ ਦੇ।
ਹਾਂ। ਮੈਂ ਨਹੀਂ ਆਣਾ।
ਆ ਲਿਆ ਦੇ ਜਾ।
ਉਹ ਭੈਣੇ, ਇੰਨੀ ਰਾਤ ਹੋ ਗਈ ਆ, ਹੁਣ ਹੁਣ ਅਸੀਂ ਜਾਵਾਂਗੇ।
ਮੈਂ ਨਹੀਂ ਲਿਆ ਕੇ ਦੇਣੇ, ਚੁੱਪ ਹੋ ਜਾ।
ਕੋਈ ਗੱਲ ਨਹੀਂ, ਤੂੰ ਸੌ ਦੇ ਲਿਆ ਦੀ ਤੇ ਨਾ ਆਪਾਂ ਤਿੰਨੇ ਜਾਣੇ ਨਾ ਖਾ ਲਾਂਗੇ।
ਅਸੀਂ ਨਹੀਂ ਆਣਾ, ਰਾਤ ਰਾਤ ਹੀ- ਰਾਤ ਦੇ ਬਾਰਾਂ ਵੱਜ ਗਏ, ਤੂੰ ਹੁਣ ਲੈਣ ਜਾਣੇ ਆ।
ਮੈਂ ਹੁਣ ਨਹੀਂ ਜਾਣਾ। ਆ
ਮੇਰਾ ਬੜਾ ਖਾਣ ਨੂੰ ਜੀ ਕਰਨ ਡਿਆ ਏ, ਜਾ ਲਿਆ ਦੇ।
ਪਹਿਲੋਂ ਪਹਿਲੋਂ ਨਹੀਂ ਕਹਿ ਸਕਦੀ ਸ਼ਾਮ ਸ਼ਾਮਾਂ ਤੋਂ ਸ਼ਾਮ।
ਆ ਸ਼ਾਮਾਂ ਨੂੰ ਨਹੀਂ ਕਹਿ ਸਕਦੀ।
ਅਭੀ ਹਾਂ ਆਪ ਨਹੀਂ ਤੁਸੀਂ ਬਾਰਾਂ ਵੱਜ ਗਿਆ, ਤੁਸੀਂ ਨਹੀਂ ਸੌਣਾ, ਅਗਲਾ ਦਿਨ ਤੇ ਚੜ ਗਿਆ ਵਾ ਤੇ ਤੁਸੀਂ ਨਹੀਂ ਸੌਣਾ, ਆਪ ਤੇ ਤੁਸੀਂ ਗੇਮ ਖੇਡਣ ਦੇ ਜੇ, ਮੈਨੂੰ ਕਹਿੰਦੇ ਜੇ। ਹਾਂਜੀ, ਮੈਂ ਗੱਲ ਕਰਦੇ ਕਹਿੰਦੇ ਵੇਲੇ ਵੱਜ ਗਈ ਬਾਰਾਂ ਵਜ ਗਿਆ, ਚੁੱਪ ਕਰਕੇ ਮੈਨੂੰ ਗੋਲ ਗੱਪੇ ਲੈ ਕੇ ਦੇ।
ਗੋਲਗੱਪੇ ਤਾਂ ਮੈਂ ਲਿਆ ਦੂੰਗਾ, ਉਹ ਵੀ ਸੌ ਰੁਪਏ ਦੇ। ਤੂੰ ਖਾ ਗਿਆ ਤੇ ਬਾਅਦ ਚ ਬਿਮਾਰ ਹੋਣਾ ਈ, ਹਸਪੀਟਲ ਸਾਡੇ ਪੈਸੇ ਲਵਾਉਣੇ।
ਚੁੱਪ ਕਰਕੇ ਤੇ ਗੋਲ ਗੱਪੇ ਲੈ ਕੇ ਦੇ, ਤੇਰੇ ਮੈਂ ਗੱਲਾਂ ਸੁਣਨ ਨਹੀਂ ਆਈ।
ਨਾ ਸਾਡੇ ਕੋਲ ਪੈਸੇ ਹੈਗੇ ਆ, ਤੂੰ ਤੇਰੇ ਗੋਲ ਗੱਪੇ ਆ ਗਏ ਵਿੱਚ ਹੀ। ਇੱਕ ਦਿਨ ਕੀ ਨਹੀਂ ਖਾਧੇ ਤੇ ਕੀ ਹੋ ਗਿਆ? ਬਹਿ ਚੁੱਪ ਕਰਕੇ।
ਸਹੀ ਤੇ ਬੋਲਣ ਡਿਆ ਤੁਹਾਨੂੰ। ਸਹੀ।
ਨਹੀਂ ਤੇ ਤੈਨੂੰ ਚਪੇੜ ਮਾਰ ਕੇ ਪਾਉਣਾ ਹੀ ਦੋਨਾਂ ਦੇ ਉੱਤੇ।
ਸਹੀ ਤੇ ਬੋਲਣ ਡਿਆ, ਤੈਨੂੰ ਕੁਛ ਗਲਤ ਥੋੜੀ ਬੋਲਣ ਡਿਆ ਉਹ।
ਹਾਂ, ਕਰੋ ਮੇਰੇ ਵੱਲ ਕੈਮਰਾ।
ਹਾਂ, ਤੇ ਤੇਰੇ ਵੱਲ ਹੀ ਕੈਮਰਾ, ਬੋਲ।
ਲੈ ਕੇ ਦੇਣੇ ਨਹੀਂ ਲੈ ਕੇ ਦੇਣੇ।
ਤੇ ਲੈ ਕੇ ਦੇ, ਲੈ ਕੇ ਦੇ, ਮੇਰੇ ਨੇ ਗੱਲਾਂ ਸੁਣਨੀ ਆਈ।
ਨਾ ਜਾ ਤੂੰ ਉੱਥੇ ਬਹਿ ਜਾ ਫਿਰ।
ਜੇ ਜੇ ਖਾਣੇ ਜੇ ਖਾਣੇ ਆ ਤੇ ਖੁਦ ਚੱਲ ਜਾ।
ਆ।
ਆ
ਨਾਲੇ ਜੇ ਜੇ ਅ- ਅਸੀਂ ਨਹੀਂ ਜਾਣਾ, ਉੱਥੇ ਚੌਲ ਪਏ ਆ ਤੇ ਦਾਲ ਪਈ, ਜਾ ਕੇ ਖਾ ਲਾ।
ਆਹੋ।
ਚੌਲ ਦਾਲ ਮੈਂ ਨਹੀਂ ਖਾਣੀ ਬਣੀ।
ਚੱਲ ਫੜਾ, ਚੁੱਪ ਕਰਕੇ ਨਾ ਉੱਥੇ ਬਹਿ ਜਾ, ਤੈਨੂੰ ਲਿਆ ਦੇਣਾ ਮੈਂ ਗੋਲ ਗੱਪੇ।
ਓਕੇ ਓਕੇ, ਸ਼ੁਕਰ ਹੈ ਕਿਤੇ ਹਾਂ ਕੀਤੀ।